ਤਾਂ ਮੇਰੀ ਕਿਸੇ ਨਾਲ ਗੱਲਬਾਤ ਚੱਲ ਰਹੀ ਸੀ ਅੱਜ ਦੇ ਮੁੱਦੇ ਤੇ, ਜਿੱਦਾਂ ਆਪਾਂ ਕਹਿੰਦੇ ਹਾਂ ਕਿ ਔਰਤ ਅੱਗੇ ਵੱਧ ਰਹੀ ਹੈ, ਹਰ ਫੀਲਡ ਦੇ ਵਿੱਚ ਉਹ ਅੱਗੇ ਜਾ ਰਹੀ ਹੈ।
ਹੂੰ
ਤਾਂ ਮੈਂ ਉਹਨਾਂ ਨੂੰ ਕਿਹਾ ਕਿ ਔਰਤ ਤਾਂ ਅੱਗੇ ਜਾ ਰਹੀ ਹੈ, ਪਰ ਜਿਹੜਾ ਅੱਜ ਦਾ ਮਰਦ ਹੈ ਨਾ, ਉਹ ਉਹਨੂੰ ਐਕਸੈਪਟ ਕਰਨ ਦੀ ਹਾਲਤ ਵਿੱਚ ਹਜੇ ਹੋਇਆ ਨਹੀਂ ਹੈ।
ਹੂੰ ਹੂੰ
ਮਤਲਬ ਉਹਦੀ ਸੋਚ ਹਾਲੇ ਆਪਾਂ ਉਹਨੂੰ ਇੰਨਾ ਇੰਪਾਵਰ ਨਹੀਂ ਕਰ ਰਹੇ ਕਿ ਉਹ ਅੱਜ ਦੀ ਔਰਤ ਨੂੰ ਐਕਸੈਪਟ ਕਰ ਸਕੇ।
ਹੂੰ
ਔਰਤਾਂ ਨੂੰ ਆਪਾਂ ਜ਼ਰੂਰ ਇੰਪਾਵਰ ਕਰ ਰਹੇ ਹਾਂ।
ਹੂੰ ਸੇਮ ਟੌਪਿਕ ਮੈਂ ਡਾਕਟਰ ਨਰਿੰਦਰ ਸਿੰਘ ਕਪੂਰ ਦਾ ਵੀ ਸੁਣਿਆ ਸੀ ਕੁਝ ਦਿਨ ਪਹਿਲਾਂ, ਮੈਂ ਇੱਕ ਵੀਡੀਓ ਸੁਣੀ ਸੀ, ਉਹਦੇ 'ਚ ਉਹ ਵੀ ਇਹੀ ਜ਼ਿਕਰ ਕਰ ਰਹੇ ਸੀ ਕਿ ਮਤਲਬ ਅੱਜ ਜਿਹੜਾ ਅੱਜ ਦੀ ਔਰਤ ਨੂੰ ਐਕਸੈਪਟ ਕਰਨ ਵਾਲਾ ਜਿਹੜਾ ਮਰਦ ਆ, ਉਹ ਹਜੇ ਆਪਾਂ ਉਹਨੂੰ ਉਸ ਤਰੀਕੇ ਨਾਲ ਸਮਝਾਇਆ ਹੀ ਨਹੀਂ ਹੈ, ਉਸ ਤਰ੍ਹਾਂ ਆਪਾਂ ਉਹਨੂੰ ਚੀਜ਼ਾਂ ਨੂੰ ਉਹਨੂੰ ਮਤਲਬ ਨਹੀਂ ਟੈਕਲ ਕਰਨਾ ਸਿਖਾਇਆ ਜਾਂ ਉਹਨੂੰ ਉਹਦਾ ਮਾਈਂਡ ਸੈਟ ਜਿਹੜਾ ਹੈਗਾ ਆਪਾਂ ਨਹੀਂ ਚੇਂਜ ਕੀਤਾ।
ਹੂੰ ਹੂੰ ਹਾਲੇ ਨਹੀਂ, ਕਿਉਂਕਿ ਆਪਾਂ ਜ਼ਿਆਦਾ ਫੋਕਸ ਔਰਤ ਵੱਲ ਹੀ ਕਰ ਰਹੇ ਹਾਂ, ਹੈ ਨਾ।
ਹੂੰ
ਤਾਂ ਉਹਨਾਂ ਨੇ ਮੈਨੂੰ ਅੱਗੋਂ ਕਾਊਂਟਰ ਕੀਤਾ ਕਿ ਤੁਸੀਂ ਤੁਹਾਨੂੰ ਦੁਬਾਰਾ ਸੋਚਣ ਦੀ ਲੋੜ ਹੈ।
ਹੂੰ
ਤੁਸੀਂ ਕਹਿੰਦੇ ਹੋ ਕਿ ਮਰਦ ਔਰਤਾਂ ਦੇ ਪਿੱਛੇ ਪਏ ਆ ਜਾਂ ਮਰਦ ਔਰਤਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ, ਮਰਦ ਉਹਨਾਂ ਦੀ ਰੁਕਾਵਟ ਬਣ ਰਿਹਾ।
ਹੂੰ
ਤਾਂ ਕਹਿੰਦੇ ਤੁਸੀਂ ਸ਼ਾਇਦ ਇਸ ਗੱਲ ਤੋਂ ਜਾਣੂ ਨਹੀਂ ਹੈਗੇ ਕਿ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੈ, ਕਿ ਔਰਤ ਔਰਤ ਨੂੰ ਰੋਕਦੀ ਹੈ, ਹੈ ਨਾ।
ਹੂੰ ਐਗਜ਼ੈਕਟਲੀ। ਇਹ ਇੱਕ ਲੁਕਿਆ ਹੋਇਆ ਟੌਪਿਕ ਹੈ ਜਿਹੜਾ ਮੈਨੂੰ ਲੱਗਦਾ ਪਿਕਚਰ 'ਚ ਨਹੀਂ ਆਉਂਦਾ, ਪਰ ਜੇ ਆਪਾਂ ਬ੍ਰੌਡਰ ਪਰਸਪੈਕਟਿਵ ਤੇ ਦੇਖੀਏ ਤਾਂ ਇਹ ਐਕਚੁਅਲੀ ਜੇ ਮੈਂ ਇਸ ਸਟੇਟਮੈਂਟ ਨੂੰ ਕਹਾਂ ਵੀ ਔਰਤ ਔਰਤ ਦੀ ਦੁਸ਼ਮਣ ਹੈ, ਬਹੁਤ ਕੇਸਿਸ ਦੇ ਵਿੱਚ ਮੈਂ ਇਹ ਚੀਜ਼ ਫੀਲ ਕਰਦੀ ਹਾਂ ਕਿ ਇਹ ਸਹੀ ਹੈ।
ਹੂੰ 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 ਹੂੰ
ਕੁਝ ਕੇਸਿਸ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਐਕਸੈਪਸ਼ਨਸ ਹਮੇਸ਼ਾ ਹੀ ਹੁੰਦੀਆਂ, ਐਕਸੈਪਸ਼ਨਸ ਹੈਗੀਆਂ ਜਿੱਥੇ ਇਹ ਜਿਹੜਾ ਕਥਨ ਹੈ ਉਹ ਸਹੀ ਨਹੀਂ ਵੀ ਹੁੰਦਾ।
ਹੂੰ ਜਿੱਦਾਂ ਕਹਿੰਦੇ ਕਿ ਇਹ ਫੈਕਟ ਨਹੀਂ ਹੈਗਾ ਕਿ ਔਰਤ ਔਰਤ ਦੀ ਦੁਸ਼ਮਣ ਹੈ, ਇਹਨੂੰ ਬਣਾ ਦਿੱਤਾ ਗਿਆ ਆ।
ਹਾਂ, ਮਤਲਬ ਸਰਕਮਸਟੈਂਸਸ ਜਿਹੜੇ ਹੈਗੇ ਆ ਉਹ ਇਦਾਂ ਦੇ ਬਣਾ ਦਿੱਤੇ ਜਾਂਦੇ ਆ ਜਾਂ ਸਮਾਜ ਜਿਵੇਂ ਚੱਲਦਾ ਆ ਰਿਹਾ ਸ਼ੁਰੂ ਤੋਂ ਉਵੇਂ ਇਹ ਸਰਕਮਸਟੈਂਸਸ ਇਦਾਂ ਦੇ ਬਣ ਗਏ। ਜਿਵੇਂ ਆਪਾਂ ਹੁਣ ਮਰਦ ਨੂੰ ਆਪਾਂ ਇੱਕ ਹਿਸਾਬ ਨਾਲ ਬਲੇਮ ਕਰ ਰਹੇ ਹਾਂ ਕਿ ਉਹ ਨਾ ਇੰਪਾਵਰਡ ਜਦੋਂ ਵੂਮਨ ਹੈਗੀ ਆ ਉਹਨੂੰ ਉਹ ਹੈਂਡਲ ਨਹੀਂ ਕਰ ਪਾ ਰਿਹਾ, ਪਰ ਮਾਹੌਲ ਜਿਹੜਾ ਹੈਗਾ ਜਿੱਦਾਂ ਦਾ ਬਣਾਇਆ ਹੋਇਆ ਉਹ ਉਸੇ ਤਰ੍ਹਾਂ ਹੀ ਉਹਦੇ 'ਚ ਉਹਦਾ ਵੀ ਆਪਾਂ ਕੋਈ ਕਸੂਰ ਨਹੀਂ ਕੱਢ ਸਕਦੇ, ਕਿਉਂਕਿ ਆਪਾਂ ਜਿਹੋ ਜਿਹੀ ਅਪਬ੍ਰਿੰਗਿੰਗ ਦੇਵਾਂਗੇ, ਜਿਹੋ ਜਿਹੀਆਂ ਗੱਲਾਂ ਕਰਾਂਗੇ, ਉਹ ਉਸੇ ਤਰ੍ਹਾਂ ਨਾਲ ਹੀ ਸਾਹਮਣੇ ਆਉਣਗੀਆਂ ਨਾ।
ਹੂੰ ਹੂੰ
ਸੇਮ ਚੀਜ਼ ਹੈ ਔਰਤ ਔਰਤ ਦੀ ਦੁਸ਼ਮਣ ਦੀ ਜੇ ਆਪਾਂ ਗੱਲ ਕਰੀਏ ਤਾਂ ਅਪਬ੍ਰਿੰਗਿੰਗ ਦੀ ਗੱਲ ਹੈ।
ਹੂੰ
ਇੱਕ ਮੈਸੇਜ ਪਾਸ ਔਨ ਹੁੰਦਾ ਹੈ ਤੁਹਾਡੇ ਮਦਰ ਤੋਂ ਮੈਨੂੰ, ਮੇਰੀ ਮਦਰ ਤੋਂ, ਅੱਗੇ ਦੀ ਅੱਗੇ ਇਹ ਚੀਜ਼ ਮਤਲਬ ਇੱਕ ਸਮਝ ਲਓ ਚੱਲਦੀ ਆ ਰਹੀ ਹੈ ਪੀੜ੍ਹੀ ਦਰ ਪੀੜ੍ਹੀ, ਜਿਹੜੀ ਸ਼ਾਇਦ ਕਿਤੇ ਨਾ ਕਿਤੇ ਆਪਣੇ ਮਨਾਂ 'ਚ ਘਰ ਕਰ ਗਈ ਹੈ।
ਹੂੰ ਉਹੀ ਗੱਲ ਹੈ ਨਾ ਵੀ ਜੇ ਔਰਤ, ਜੋ ਔਰਤ ਨੇ ਪਿੱਛੋਂ ਅਡਾਪਟ ਕੀਤਾ, ਉਸ ਬਸ ਪਾਸ ਔਨ ਹੁੰਦਾ ਜਾ ਰਿਹਾ ਹੈ, ਵੀ ਔਰਤ ਹਾਲੇ ਔਰਤ ਨੂੰ ਨਹੀਂ ਸਮਝ ਪਾ ਰਹੀ ਕਿ ਇੱਥੇ ਆਪਾਂ ਨੂੰ ਚੇਂਜ ਲਿਆਉਣ ਦੀ ਲੋੜ ਹੈਗੀ ਹੈ, ਹਨਾ।
ਹੂੰ ਕੋਈ ਹਾਂ ਹੂੰ
ਤਾਂ ਆਪਾਂ ਬਲੇਮ ਮਰਦ ਨੂੰ ਕਰ ਦਿੰਦੇ ਹਾਂ।
ਅਕਸਰ ਆਪਾਂ ਇਹ ਵੀ ਸੁਣਦੇ ਹੁੰਦੇ ਆ ਨਾ ਵੀ ਸਾਡੀ ਸਾਡੀਆਂ ਦਾਦੀਆਂ ਪੜਦਾਦੀਆਂ ਵੀ ਤਾਂ ਹੀ ਕਰਦੀਆਂ ਆਈਆਂ, ਸਾਡੀਆਂ ਮਾਵਾਂ ਨੇ ਵੀ ਐਂ ਕੀਤਾ, ਇਹ ਤਾਂ ਹੁਣ ਇਸ ਤਰ੍ਹਾਂ ਹੀ ਚੱਲਣਾ ਹੈ।
ਹੂੰ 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 ਉਹੀ ਸਵਾਲ ਪੈਦਾ ਹੋ ਗਿਆ ਨਾ ਕਿ ਫਿਰ ਆਪਾਂ ਨੂੰ ਇੱਥੇ ਪਹਿਲਾਂ ਇਹ ਧਿਆਨ 'ਚ ਲਿਆਉਣ ਦੀ ਲੋੜ ਹੈਗੀ ਹੈ ਕਿ ਪਹਿਲਾਂ ਔਰਤ ਨੂੰ ਔਰਤ ਪ੍ਰਤੀ ਆਪਣੀ ਸੋਚ ਬਦਲਣੀ ਪੈਣੀ ਹੈ, ਆਪਾਂ ਹਮੇਸ਼ਾ ਮਰਦਾਂ ਦੇ ਪਿੱਛੇ ਪਏ ਰਹਿੰਦੇ ਹਾਂ ਕਿ ਇਹ ਸਾਨੂੰ ਮਾੜਾ ਕਹਿੰਦੇ ਆ, ਇਹ ਸਾਡੇ ਪਿੱਛੇ ਪਏ ਹੋਏ ਆ, ਜਾਂ ਇਹ ਸਾਨੂੰ ਅੱਗੇ ਨਹੀਂ ਵਧਣ ਦੇ ਰਹੇ।
ਹਾਂ।
ਪਰ ਐਕਚੁਅਲ ਦੇ ਵਿੱਚ ਰਿਐਲਿਟੀ ਦੇਖੀਏ, ਮਤਲਬ ਉਹਨਾਂ ਦੀ ਗੱਲ ਨੇ ਮੇਰਾ ਪਰਸਪੈਕਟਿਵ ਕੰਪਲੀਟਲੀ ਚੇਂਜ ਕਰਕੇ ਰੱਖਤਾ ਤੇ ਮੈਨੂੰ ਬਹੁਤ ਵਧੀਆ ਵੀ ਲੱਗਿਆ।
ਹੂੰ
ਪਹਿਲੀ ਵਾਰੀ ਮੈਨੂੰ ਇੱਦਾਂ ਕਾਊਂਟਰ ਕੀਤੀ ਹੋਈ ਚੀਜ਼ ਮੈਨੂੰ ਪਸੰਦ ਆਈ ਹੋਣੀ ਤੇ ਮੈਂ ਉਹਨਾਂ ਨੂੰ ਫਰਦਰ ਬਹੁਤ ਕੁਐਸਚਨਸ ਕੀਤੇ, ਹਨਾ।
<laughs> ਹੂੰ
ਤਾਂ ਮੈਨੂੰ ਵੀ ਲੱਗਿਆ ਕਿ ਵਾਕਈ ਇਸ ਗੱਲ ਤੇ ਵੀ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਮਰਦਾਂ ਨੂੰ ਬਦਲਣ ਤੇ ਆਪਾਂ ਸਾਰਿਆਂ ਨੇ ਜ਼ੋਰ ਦਿੱਤਾ ਹੋਇਆ ਹੈ ਕਿ ਉਹ ਆਪਣੀ ਸੋਚ ਨੂੰ ਬਦਲਣ, ਉਹ ਔਰਤ ਪ੍ਰਤੀ ਆਪਣੇ ਨਜ਼ਰੀਏ ਨੂੰ ਬਦਲਣ।
ਹੂੰ
ਨੋ ਡਾਊਟ ਕਿਤੇ ਨਾ ਕਿਤੇ ਉਹ ਵੀ ਇੱਕ ਸਾਈਡ ਕੁਐਸਚਨ ਰਹਿ ਹੀ ਜਾਂਦਾ ਹੈ, ਮਤਲਬ ਇੱਕ ਸਾਈਡ ਟੌਪਿਕ ਰਹਿ ਹੀ ਜਾਂਦਾ ਆ।
ਹੂੰ
ਬਟ ਫਸਟਲੀ ਤਾਂ ਆਪਾਂ ਨੂੰ ਆਪਣੇ ਪ੍ਰਤੀ ਔਰਤ ਨੂੰ ਔਰਤ ਨੂੰ ਐਕਸੈਪਟ ਕਰਨ ਦੀ ਲੋੜ ਹੈ ਨਾ।
ਹਮ, ਮਤਲਬ ਇਹਦਾ ਆਪਾਂ ਮੇਨ ਕਾਰਨ ਆਪਾਂ ਇਹਨਾਂ ਦੇ ਸਮਝੀਏ ਵੀ ਇਹ ਅ, ਨੌਬਤ ਆਉਂਦੀ ਹੀ ਕਿਉਂ ਹੈ।
ਆਉਂਦੀ ਕਿਉਂ ਆ?
ਵੀ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਰੌਲਾ ਆਉਂਦਾ ਹੈ, ਇਹ ਅ, ਮਤਲਬ ਔਰਤਾਂ ਦੀ ਆਪਸ 'ਚ ਲੜਾਈ ਨਹੀਂ ਹੈਗੀ, ਮੈਨੂੰ ਲੱਗਦਾ ਇਹ ਪਾਵਰ ਦੀ ਲੜਾਈ ਹੈ। ਜਿਵੇਂ ਆਪਾਂ ਪੋਲਿਟਿਕਸ 'ਚ ਨਹੀਂ ਦੇਖਦੇ ਹੁੰਦੇ ਵੀ ਜੀ ਕੁਰਸੀ ਦਾ ਰੌਲਾ ਹੈ, ਕਿਤੇ ਨਾ ਕਿਤੇ ਨਾ ਕੰਪੀਟੀਸ਼ਨ ਆਪਾਂ ਔਰਤਾਂ ਨੂੰ ਔਰਤਾਂ ਦੇ ਖਿਲਾਫ ਖੜਾ ਕਰਤਾ, ਜਦ ਕਿ ਚਾਹੀਦਾ ਇਹ ਸੀ ਕਿ ਆਪਾਂ ਔਰਤਾਂ ਨੂੰ ਔਰਤਾਂ ਦੇ ਨਾਲ ਖੜਾ ਕਰਦੇ, ਉਹਨਾਂ ਨੂੰ ਇੱਕ ਦੂਜੇ ਦੀ ਸਪੋਰਟਰਸ ਬਣਾਉਂਦੇ, ਨਾ ਕਿ ਕੰਪੀਟੀਟਰਸ ਬਣਾਉਂਦੇ।
ਹੂੰ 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 ਹੂੰ
ਆਪਾਂ ਇਹੀ ਚੀਜ਼ ਉਹਨਾਂ ਦੇ ਦਿਮਾਗ 'ਚ ਆਪਾਂ ਇਸੇ ਤਰ੍ਹਾਂ ਹੀ ਮ- ਮਤਲਬ ਇੱਕ ਆਪਾਂ ਐਗਜ਼ਾਮਪਲ ਲੈ ਲਈਏ, ਚਲੋ ਆਪਾਂ ਨੂੰਹ ਸੱਸ ਦੀ ਐਗਜ਼ਾਮਪਲ ਲੈ ਲੈਂਦੇ ਹਾਂ।
ਹੂੰ
ਤਾਂ ਇਹਦੇ ਵਿੱਚ ਜਦ ਕਿ ਸਿਖਾਉਣ ਦੀ ਵਾਲੀ ਗੱਲ ਜਾਂ ਸਮਝਣ ਵਾਲੀ ਗੱਲ ਇਹ ਹੈ ਕਿ ਇੱਕ ਨਵਾਂ ਮੈਂਬਰ ਸਾਡੇ ਘਰੇ ਆ ਰਿਹਾ ਹੈ, ਅਸੀਂ ਉਹਦੇ ਨਾਲ ਪਿਆਰ ਨਾਲ ਰਹਿਣਾ ਹੈ, ਨਾ ਕਿ ਇਹ ਚੀਜ਼ ਵੀ ਪਿਛਲੇ ਟਾਈਮ 'ਚ ਜੋ ਸਾਡੇ ਅਹ, ਸਾਡੀਆਂ ਸੱਸਾਂ ਨੇ ਕੀਤਾ ਜਾਂ ਸਾਡੀਆਂ ਨੂੰਹਾਂ ਨੇ ਕੀਤਾ, ਉਹ ਚੀਜ਼ ਅਸੀਂ ਦੁਬਾਰਾ ਰਿਪੀਟ ਕਰਕੇ ਉਹਨੂੰ ਉਸ ਚੀਜ਼ ਨਾਲ ਕਹੀਏ ਵੀ ਕੋਈ ਕੰਪੀਟੀਸ਼ਨ ਹੈ।
ਹੂੰ
ਉਹਨਾਂ ਨੂੰ ਲੱਗਦਾ ਵੀ ਮੇਰੀ ਇੱਕ ਘਰ ਦੇ ਵਿੱਚ ਮੇਰੀ ਕੋਈ ਕੁਰਸੀ ਹੈ ਜਿਹੜੀ ਸ਼ਾਇਦ ਕੋਈ ਖੋਹ ਲੂਗਾ, ਹਨਾ।
ਹੂੰ
ਮਤਲਬ ਸੱਸ ਦੇ ਦਿਮਾਗ 'ਚ ਇਹ ਚੀਜ਼ ਆਉਂਦੀ ਹੈ ਕਿ ਮੇਰੀ ਕੁਰਸੀ ਹੈ, ਸ਼ਾਇਦ ਕੋਈ ਖੋਹ ਲੂਗਾ। ਨੂੰਹ ਦੇ ਦਿਮਾਗ 'ਚ ਇਹ ਆਉਂਦੀ ਹੈ ਵੀ ਇਹ ਆਪਦੀ ਕੁਰਸੀ ਛੱਡਣਾ ਨਹੀਂ ਚਾਹੁੰਦੀ।
ਹੂੰ
ਮੈਨੂੰ ਇਹ ਸਮਝ ਨਹੀਂ ਆ ਰਹੀ ਕਿਹੜੀ ਕੁਰਸੀ ਪਿੱਛੇ ਲੜ ਰਹੇ ਆ ਜਿਹੜੀ ਹੈ ਹੀ ਨਹੀਂ, ਹਨਾ।
ਹੂੰ
ਇੱਕ ਅਨ- ਅਹ ਮਤਲਬ ਅਹ ਜਿਹੜੀ ਚੀਜ਼ ਦਿਸ ਕੋਈ ਕੋਈ ਹੈ, ਕੋਈ ਰੌਲਾ ਹੀ ਹੈ ਨਹੀਂ ਜਿਸ ਚੀਜ਼ ਦਾ, ਉਹ ਆਪਾਂ ਦਿਮਾਗ 'ਚ ਕ੍ਰੀਏਟ ਕੀਤੀ ਹੋਈ ਹੈ।
ਹੂੰ ਸ਼ਾਇਦ ਹੂੰ
ਪਾਵਰ ਧੱਕੇ ਨਾਲ ਆਪਾਂ ਬਣਾਈ ਹੋਈ ਹੈ ਕਿਉਂਕਿ ਖਤਮ ਕਰਤੀ ਹੈ
ਕਿਉਂਕਿ ਇਹਦਾ ਇੱਕ ਰੀਜ਼ਨ ਇਹ ਵੀ ਹੈ ਨਾ ਕਿ ਉਹਨਾਂ ਨੂੰ ਵੀ ਅੱਗੋਂ ਇਹੀ ਚੀਜ਼ ਮਿਲੀ ਹੈ। ਇਹ ਇੱਕ ਟਰੋਮਾ ਹੈ ਜੋ ਚੱਲਦਾ ਆ ਰਿਹਾ ਕਾਫੀ ਟਾਈਮ ਤੋਂ, ਹੀਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਤੇ ਕੋਈ ਵੀ ਹੀਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਉਹਨਾਂ ਨੂੰ ਉਹ ਚੀਜ਼ ਮਿਲੀ ਹੈ ਤਾਂ ਉਹਨਾਂ ਨੇ ਉਹਨੂੰ ਇੰਨਾ ਕੁ ਨਾਰਮਲਾਈਜ਼ ਕਰ ਦਿੱਤਾ ਹੋਇਆ ਆ ਕਿ ਉਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੀ ਆ ਰਿਹਾ ਆ ਕਿ ਮੇਰੀ ਨੂੰਹ ਇੱਦਾਂ ਕਰੂਗੀ, ਮੇਰੀ ਧੀ ਇੱਦਾਂ ਕਰੂਗੀ, ਜਾਂ ਜੋ ਵੀ ਆਪਣੇ ਪਰਿਵਾਰ ਦੇ ਵਿੱਚ ਲੇਡੀਜ਼ ਹੁੰਦੀਆਂ ਨੇ ਕਿ ਸਾਡੇ ਪਰਿਵਾਰ ਦੇ ਵਿੱਚ ਆਹੀ ਹੁੰਦਾ ਆ, ਹੈ ਨਾ।
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਉਹਨਾਂ ਨੇ ਬਹੁਤ ਨਾਰਮਲਾਈਜ਼ ਕਰ ਦਿੱਤਾ ਹੋਇਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕਹਿੰਦੇ ਨੇ ਇੱਕ ਅਗਰੀਮੈਂਟ ਕਰ ਲਿਆ ਆਪਾਂ ਇਹਨਾਂ ਚੀਜ਼ਾਂ ਦੇ ਨਾਲ, ਤੇ ਉਹਦੇ ਵਿੱਚੋਂ ਬਾਹਰ ਨਿਕਲਣਾ ਥੋੜ੍ਹਾ ਜਿਹਾ ਔਖਾ ਤਾਂ ਲੱਗਦਾ ਹੀ ਲੱਗਦਾ ਆ, ਨੋ ਡਾਊਟ, ਹੈ ਨਾ।
ਹੂੰ ਹੂੰ ਹੋਰ ਮੈਨੂੰ ਜਿਹੜਾ ਰੀਜ਼ਨ ਲੱਗਦਾ ਹੈ ਕੰਪੀਟੀਸ਼ਨ ਜਿਹੜਾ, ਚਲੋ ਜੇ ਆਪਾਂ ਅੱਜ ਦੇ ਟਾਈਮ ਦੇ, ਇਹ ਤਾਂ ਚਲੋ ਆਪਾਂ ਪੁਰਾਣੀ ਗੱਲ ਕਰ ਲਈ, ਅੱਜ ਦੇ ਟਾਈਮ ਦੇ ਜਿਹੜੇ ਕੁਝ ਕੰਪੀਟੀਸ਼ਨਸ ਹੈ, ਸਪੋਜ਼ ਹੈਲਦੀ ਕੰਪੀਟੀਸ਼ਨ ਤਾਂ ਰਿਹਾ ਨਹੀਂ।
ਹੂੰ
ਇੱਕ ਹੁੰਦਾ ਨਾ ਜਿਵੇਂ ਆਪਾਂ ਕ੍ਰਿਕਟ 'ਚ ਦੇਖਦੇ ਹਾਂ ਵੀ ਜਦੋਂ ਦੋਵਾਂ 'ਚ ਇੱਕ ਟੀਮ ਹਾਰ ਜਾਂਦੀ ਹੈ ਤਾਂ ਉਹ ਬੜਾ ਵਧੀਆ ਇੱਕ ਦੂਜੇ ਨੂੰ ਮਿਲਦੇ ਆ, ਮਤਲਬ ਉਹ ਕੁਛ ਨਹੀਂ ਹੈ ਨਾ, ਉਹ ਖੁਸ਼ ਹੁੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਕੰਗ੍ਰੈਚੁਲੇਟ ਕਰਦੇ ਆ।
ਹੂੰ ਹਾਂ ਹੂੰ
ਪਰ ਫੀਮੇਲਸ ਦੇ ਵਿੱਚ ਇਹ ਚੀਜ਼ ਜੈਲਸ ਬਣ ਜਾਂਦੀ ਹੈ, ਗੁੱਸਾ ਬਣ ਜਾਂਦੀ ਹੈ। ਕਿਤੇ ਨਾ ਕਿਤੇ ਉਹ ਚਾਹੇ ਸਾਹਮਣੇ ਐਕਸਪ੍ਰੈਸ ਨਾ ਕਰਨ, ਉਹ ਅੰਦਰ ਹੀ ਅੰਦਰ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ।
ਹੂੰ
ਸਪੋਜ਼ ਇੱਕ ਛੋਟੀ ਜਿਹੀ ਗੱਲ ਹੈ, ਕੋਈ ਇੱਕ ਬੰਦੇ ਦੀ ਕੋਈ ਤਾਰੀਫ ਕਰ ਰਿਹਾ ਕੋਲੇ ਖੜ ਕੇ, ਮਤਲਬ ਦੂਸਰੇ ਬੰਦੇ ਨੂੰ ਇਹ ਫੀਲ ਹੋਣ ਲੱਗ ਜਾਂਦਾ ਵੀ ਯਾਰ ਮੇਰੇ 'ਚ ਕੋਈ ਨਾ ਕੋਈ ਕਮੀ ਹੈ, ਮੈਂ ਨਹੀਂ, ਮੇਰੀ ਨਹੀਂ ਹੋਈ, ਮੈਂ ਮਤਲਬ ਉਨੀ ਮੈਨੂੰ ਲੱਗਦਾ ਮੈਂ ਉਨੀ ਸੋਹਣੀ ਨਹੀਂ ਹੈਗੀ, ਮੈਂ ਮੇਰੇ 'ਚ ਉਨੇ ਗੁਣ ਨਹੀਂ ਹੈਗੇ ਇਹਦੇ 'ਚ।
ਹਾਂ, ਵੀ ਮੇਰੀ ਤਾਰੀਫ ਕਿਉਂ ਨਹੀਂ ਹੋ ਰਹੀ? ਹੂੰ ਹੂੰ
ਅੱਛਾ, ਬਜਾਏ ਇਸ ਦੇ ਕਿ ਮੈਂ ਖੁਸ਼ ਹੋਵਾਂ ਵੀ ਫੇਰ ਕੀ ਹੋ ਗਿਆ, ਮੈਂ ਇਸ ਨੂੰ ਮੈਂ ਇੰਪਰੂਵ, ਜੇ ਮੈਨੂੰ ਐਕਚੁਅਲ 'ਚ ਕੁਛ ਲੱਗ ਰਿਹਾ ਵੀ ਮੈਂ ਮੈਂ ਇੱਥੇ ਇੰਪਰੂਵ ਕਰ ਸਕਦੀ ਹਾਂ, ਇੰਪਰੂਵ ਵਾਲਾ ਪਾਰਟ ਤਾਂ ਆਪਾਂ ਨਿਗਲੈਕਟ ਹੀ ਕਰਤਾ ਹੋਇਆ ਵੀ ਇੰਪਰੂਵਮੈਂਟਸ ਵੀ ਤਾਂ ਹੋ ਸਕਦੀਆਂ।
ਹਾਂ। ਹੂੰ ਹੂੰ ਹੂੰ
ਆਪਾਂ ਬਸ ਇਹ ਸੋਚ ਰਹੇ ਹਾਂ ਵੀ ਇਹ ਕੁਛ ਤਾਂ ਇਹ ਤਾਂ ਹੈ, ਇਹ ਤਾਂ ਐਵੇਂ ਇਹਦੀ ਤਾਰੀਫ ਕਰੀ ਜਾਂਦੇ, ਇਹ 'ਚ ਐਡਾ ਤਾਂ ਕੁਛ ਹੈ ਨਹੀਂ। ਮਤਲਬ ਆਪਾਂ ਦੂਸਰੇ ਨੂੰ ਤਾਰੀਫ ਕਰਨਾ ਨਹੀਂ ਚਾਹੁੰਦੇ, ਆਪਾਂ ਨਾ ਖੁਸ਼ ਨਹੀਂ ਹੁੰਦੀਆਂ, ਪਤਾ ਨਹੀਂ ਕਿਉਂ ਇਹ ਚੀਜ਼ ਇਸ ਤਰ੍ਹਾਂ ਦੇਖਣ ਨੂੰ ਮਿਲਦੀ ਹੈ।
ਹੂੰ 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 ਇੱਕ ਹੂੰ ਇੱਕ ਨਾ ਐਗਜ਼ਾਮਪਲ ਮੈਂ ਆਬਜ਼ਰਵ ਕੀਤੀ, ਉਸ ਤੋਂ ਬਾਅਦ ਮਤਲਬ ਮੈਂ ਇਸ ਚੀਜ਼ ਨੂੰ ਆਬਜ਼ਰਵ ਕਰਨਾ ਸ਼ੁਰੂ ਕੀਤਾ।
ਹੂੰ
ਤਾਂ ਜਿੱਦਾਂ ਮੰਨ ਲਓ ਅ, ਕਿਸੇ ਫੀਮੇਲ ਦੇ ਹਸਬੈਂਡ ਦੀ ਡੈਥ ਹੋ ਜਾਂਦੀ ਹੈ, ਹਨਾ, ਤਾਂ ਉਸ ਤੋਂ ਬਾਅਦ ਅ, ਅਗਰ ਜਿੱਦਾਂ ਆਪਣੇ ਰਿਵਾਜ ਹੁੰਦਾ ਆ ਕਿ ਉਸ ਤੋਂ ਬਾਅਦ ਉਹ ਹਾਰ ਸ਼ਿੰਗਾਰ ਨਹੀਂ ਕਰ ਸਕਦੀ, ਤਾਂ ਇਹ ਦੇਖਿਆ ਕਿ ਮਤਲਬ ਇਹ ਮੈਂ ਲਾਈਵ ਐਗਜ਼ਾਮਪਲ ਦੇਖੀ, ਤਾਂ ਉਹ ਲੇਡੀ ਨੇ ਕੁਝ ਚੂੜੀਆਂ ਪਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਠੀਕ ਹੈ।
ਤਾਂ ਉਹਦੇ ਵਿੱਚ ਉਹ ਨੋਟਿਸ ਵੀ ਕਿਹਨੇ ਕੀਤੀਆਂ? ਇੱਕ ਲੇਡੀ ਨੇ, ਕਿ ਇਹਨੇ ਚੂੜੀਆਂ ਪਾਈਆਂ ਹੋਈਆਂ।
ਠੀਕ ਹੈ।
ਤੇ ਮੈਨੂੰ ਲੱਗਿਆ ਕਿ ਯਾਰ ਕਦੇ ਵੀ ਕੋਈ ਮਰਦ ਇਸ ਚੀਜ਼ ਨੂੰ ਪੁਆਇੰਟ ਆਊਟ ਨਹੀਂ ਕਰੂਗਾ, ਹਨਾ, ਨੋਟਿਸ ਵੀ ਨਹੀਂ ਕਰੂਗਾ ਇਵਨ ਕਿ ਅੱਛਾ ਇਹ ਵਿਧਵਾ ਆ ਤੇ ਇਹਨੇ ਚੂੜੀਆਂ ਪਾਈਆਂ ਹੋਈਆਂ ਨੇ।
ਅੱਛਾ। ਹੂੰ ਹੂੰ ਹੂੰ
ਤੇ ਲੇਡੀਜ਼ ਉਹਨੂੰ ਨੋਟਿਸ ਕਰਕੇ ਉਹਨਾਂ ਨੇ ਇੱਕ ਦੂਜੇ ਕੋਲ ਜੋ ਗੱਲਾਂ ਕੀਤੀਆਂ, ਤਾਂ ਇੱਥੇ ਵੀ ਇੱਕ ਉਹੀ ਚੀਜ਼ ਆ ਗਈ ਨਾ ਕਿ ਔਰਤ ਨੇ ਹੀ ਔਰਤ ਨੂੰ ਇੱਕ ਬੰਨ੍ਹ ਕੇ ਰੱਖਿਆ ਹੋਇਆ ਹੈ।
ਹੂੰ ਮਤਲਬ ਔਰਤ ਨੇ ਔਰਤ ਨੂੰ ਜਿਉਣ ਨਹੀਂ ਦੇਣਾ ਬੇਸਿਕਲੀ।
ਨਹੀਂ ਦੇਣਾ। ਹੂੰ
ਮਤਲਬ ਜੇ ਕਿਸੇ ਨਾਲ ਕੋਈ ਮਿਸਹੈਪਨਿੰਗ ਹੋ ਗਈ ਹੈ ਤਾਂ ਮਤਲਬ ਉਹ ਬੰਦਾ ਜ਼ਿੰਦਗੀ ਜਿਉਣਾ ਨਹੀਂ ਛੱਡ ਸਕਦਾ, ਆਪਦੀਆਂ ਇੱਛਾਵਾਂ ਨਹੀਂ ਮਾਰ ਸਕਦਾ, ਹਨਾ।
ਹੂੰ ਬਿਲਕੁਲ। ਹੂੰ ਤੇ
ਤਾਂ ਉਹ ਚੀਜ਼ ਆਪਾਂ ਕਿੱਥੇ ਤਾਂ ਉਸਨੂੰ ਇਹ ਚੀਜ਼ ਹੌਸਲਾ ਬਖਸ਼ ਬਖਸ਼ ਸਕਦੀ ਸੀਗੀ, ਇਹ ਚੀਜ਼ ਹੌਸਲਾ ਮਿਲ ਸਕਦਾ ਸੀ ਉਹਨੂੰ ਜਦੋਂ ਕੋਈ ਦੂਸਰੀ ਲੇਡੀ ਉਹਨੂੰ ਕਰਦੀ ਵੀ, ਉਹਨੂੰ ਹੌਸਲਾ ਅਫਜ਼ਾਈ ਕਰਦੀ ਉਹਦੀ ਵੀ ਹਾਂ ਕੋਈ ਗੱਲ ਨਹੀਂ, ਜ਼ਮਾਨਾ ਬਹੁਤ ਬਦਲ ਚੁੱਕਿਆ, ਇਹ ਚੀਜ਼ਾਂ ਅੱਜ ਕੱਲ੍ਹ ਨਹੀਂ ਮੈਟਰ ਕਰਦੀਆਂ ਇਸ ਤਰੀਕੇ ਨਾਲ।
ਹੂੰ ਹੂੰ ਹਾਂ। ਹੂੰ ਤੇ ਇੱਥੇ ਇਹ ਵੀ ਹੋ ਸਕਦਾ ਨਾ, ਹੋ ਸਕਦਾ ਉਹਨੇ ਕਿਸੇ ਰੀਜ਼ਨ ਕਰਕੇ ਪਾਈਆਂ ਹੋਣ, ਜ਼ਰੂਰੀ ਨਹੀਂ ਕਿ ਮਤਲਬ ਹਾਂ ਕੋਈ ਵੀ ਰੀਜ਼ਨ ਹੋ ਸਕਦਾ, ਬਟ ਉਸ ਉਹ ਚੀਜ਼ ਦੇਖ ਕੇ ਮੈਨੂੰ ਵਾਕਈ ਲੱਗਿਆ ਕਿ ਐਕਚੁਅਲ ਦੇ ਵਿੱਚ ਇੱਕ ਮਰਦ ਔਰਤ ਨੂੰ ਓਨਾ ਨਹੀਂ ਉਛਾਲਦਾ ਜਿੰਨਾ ਇੱਕ ਔਰਤ ਔਰਤ ਨੂੰ ਉਛਾਲਦੀ ਹੈ।
ਹਾਂ, ਕੋਈ ਵੀ ਰੀਜ਼ਨ ਹੋ ਸਕਦਾ ਹੈ। ਹਾਂ, ਮਤਲਬ ਮਰਦ ਔਰਤਾਂ ਨੂੰ ਉਵੇਂ ਜੱਜ ਨਹੀਂ ਕਰਦੇ ਜਿਸ ਤਰੀਕੇ ਨਾਲ ਔਰਤਾਂ ਔਰਤਾਂ ਨੂੰ ਜੱਜ ਕਰਨ ਲੱਗ ਗਈਆਂ, ਜਦ ਕਿ ਯੂਨਿਟੀ ਆਉਂਦੀ ਨਾ ਆਪਾਂ ਨੂੰ, ਸਹੇਲੀਆਂ ਨਹੀਂ ਹੋ ਸਕਦੀਆਂ।
ਹੂੰ ਔਰਤਾਂ ਔਰਤਾਂ ਹਰ ਚੀਜ਼। ਹੂੰ ਕਹਿੰਦੇ ਆ ਨਾ ਕੁੜੀਆਂ ਕਦੇ ਪੱਕੀਆਂ ਸਹੇਲੀਆਂ ਨਹੀਂ ਹੋ ਸਕਦੀਆਂ, ਕੁੜੀਆਂ ਦੀ ਲੜਾਈ ਦੇਖਣ ਵਾਲੀ ਹੁੰਦੀ ਹੈ, ਹਨਾ, ਕੈਟ ਫਾਈਟ ਦੇ ਦਿੰਦੇ ਆ।
ਹਾਂ, ਜਿਹਨੂੰ ਆਪਾਂ ਕੈਟ ਫਾਈਟ ਦਾ ਨਾਮ ਦੇ ਦਿੰਦੇ ਆ ਵੀ ਹਨਾ, ਕੈਟ ਫਾਈਟ ਚੱਲ ਰਹੀ ਹੈ ਇਹਨਾਂ ਦੀ। ਇਹੀ ਜੇ ਕੋਈ ਬੰਦੇ ਲੜ ਰਹੇ ਹੋਣ ਤਾਂ ਉੱਥੇ ਆਪਾਂ ਕਹਿ ਦਿੰਦੇ ਆ ਵੀ ਇਹ ਤਾਂ ਮਰਦਾਂ ਦੀ ਲੜਾਈ ਹੈ ਜੀ, ਇਹ ਤਾਂ ਕੋਈ ਮਤਲਬ ਕਿਸੇ ਗੱਲ ਪਿੱਛੇ ਹੋ ਰਹੀ ਹੋਣੀ ਹੈ, ਕੋਈ ਗੱਲ ਹੋਣੀ ਹੈ ਇਹਦੀ ਤਾਂ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਇਹ ਚੀਜ਼
ਹੂੰ ਤੇ ਜਿਹੜੀ ਮ- ਕੁੜੀਆਂ ਦੀ ਲੜਾਈ ਹੁੰਦੀ ਹੈ, ਨੋ ਡਾਊਟ ਹੁੰਦੀ ਵੀ ਇੱਕ ਬੇਸਿਕ ਤੇ ਕਹਿ ਸਕਦੇ ਹਾਂ ਕਿ ਯੂਜ਼ਲੈਸ ਚੀਜ਼ ਪਿੱਛੇ ਹੈ, ਆਹੀ ਨਿੱਕੀਆਂ ਨਿੱਕੀਆਂ ਜੋ ਆਪਾਂ ਡਿਸਕਸ ਕਰ ਰਹੇ ਹਾਂ।
ਬੇਸਿਕਲੀ ਉਹ ਆਪਦੇ ਟਰੋਮੇ ਨਾਲ ਹੀ ਲੜ ਰਹੀ ਹੈ, ਆਪਾਂ ਉਹਨਾਂ 'ਚ ਇਹ ਮਤਲਬ ਆਪਣਾ ਵੀ ਕਸੂਰ ਨਹੀਂ ਕੱਢ ਸਕਦੇ ਇਹਦੇ 'ਚ।
ਹਾਂ, ਨਹੀਂ ਕਰ ਸਕਦੇ।
ਆਪਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਆਪਾਂ ਇੱਕ ਦੂਜੇ ਨੂੰ ਹੱਲਾਸ਼ੇਰੀ ਕਿਵੇਂ ਦੇਣੀ ਹੈ, ਆਪਾਂ ਇੱਕ ਦੂਜੇ ਨੂੰ ਸਪੋਰਟ ਕਿਵੇਂ ਕਰਨਾ, ਇੱਕ ਦੂਜੇ ਨੂੰ ਦੀ ਖੁਸ਼ੀ 'ਚ ਖੁਸ਼ ਕਿਵੇਂ ਹੋਣਾ, ਇੱਕ ਦੂਜੇ ਦੀ ਤਾਰੀਫ ਕਿਵੇਂ ਕਰਨੀ ਹੈ।
ਕੈਰੀ ਕੀਤਾ ਹੋਇਆ ਟਰੋਮਾ ਹੀ ਹੈ। ਹੂੰ। ਬਿਲਕੁਲ। ਹਮ, ਇਹ ਚੀਜ਼ਾਂ ਆਪਾਂ ਨੂੰ ਹੌਲੀ ਹੌਲੀ ਸਿੱਖਣੀਆਂ ਪੈਣੀਆਂ ਨੇ, ਹਨਾ?
ਹਾਂ,
ਆਪਾਂ ਸਿੱਖਾਂਗੇ, ਅੱਗੇ ਇਦਾਂ ਹੀ ਪਾਸ ਹੋਣਗੀਆਂ, ਠੀਕ ਹੈ, ਕਿਉਂਕਿ
ਕਿਸੇ ਕਿਸੇ ਨੂੰ ਤਾਂ ਹਿੰਮਤ ਕਰਨੀ ਪਊਗੀ, ਕਿਸੇ ਜਨਰੇਸ਼ਨ ਨੂੰ ਤਾਂ ਇਹ ਹਿੰਮਤ ਦਿਖਾਉਣੀ ਪਊਗੀ ਕਿ ਕੁੜੀਆਂ ਵੀ ਮੁੰਡਿਆਂ ਵਾਂਗੂ ਇਕਜੁੱਟ ਹੋ ਕੇ ਰਹਿ ਸਕਦੀਆਂ, ਉਹਨਾਂ 'ਚ ਵੀ ਪਿਆਰ ਹੋ ਸਕਦਾ, ਉਹ ਵੀ ਇੱਕ ਦੂਜੇ ਨੂੰ ਸਪੋਰਟ ਕਰ ਸਕਦੀਆਂ।
ਬਿਲਕੁਲ। ਹੂੰ। ਰਹਿ ਸਕਦੀਆਂ ਨੇ। ਬਿਲਕੁਲ।
ਉਹ ਵੀ ਜੇ ਕੋਈ ਐਕਚੁਅਲ ਦੇ ਵਿੱਚ ਕੋਈ ਉਹਨੂੰ ਸੋਹਣੀ, ਜੈਨੂਅਨਲੀ ਕੋਈ ਸੋਹਣਾ ਲੱਗ ਰਿਹਾ ਤਾਂ ਉਹ ਜਾ ਕੇ ਬਿਨਾਂ ਜੈਲਸ ਕੀਤੇ ਤਾਰੀਫ ਕਰ ਸਕਦੀ ਹੈ ਕਿ ਮੈਨੂੰ ਤੁਸੀਂ ਬਹੁਤ ਪਿਆਰੇ ਲੱਗ ਰਹੇ ਹੋ, ਮੈਨੂੰ ਤੁਸੀਂ ਬਹੁਤ ਅੱਛੇ ਲੱਗੇ।
ਬਿਲਕੁਲ। ਹੂੰ।
ਮਤਲਬ ਇਹ ਇਹਦੇ ਨਾਲ ਜੋ ਅੰਦਰੋਂ ਬੰਦੇ ਨੂੰ ਖੁਸ਼ੀ ਮਿਲੂਗੀ ਨਾ, ਜੋ ਸਕੂਨ ਮਿਲੂਗਾ, ਉਹ ਮੈਨੂੰ ਨਹੀਂ ਲੱਗਦਾ ਕਿ ਆਪਾਂ ਜੈਲਸ ਨਾਲ, ਗੁੱਸੇ ਨਾਲ ਕਦੇ ਵੀ ਅਚੀਵ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਹੂੰ। ਹੂੰ। ਕਿਉਂਕਿ ਕੁੜੀਆਂ ਹੀ ਕੁੜੀਆਂ ਨੂੰ I think ਅਗਰ ਸਮਝਣ ਤੇ ਆਈਏ ਨਾ, ਤਾਂ ਸੇਮ ਜਨਰੇਸ਼ਨ, ਸੇਮ ਕਹਿ ਸਕਦੇ ਕਿ ਜੈਂਡਰ ਸੇ ਦੂਸਰੇ ਜੈਂਡਰ ਨੂੰ ਆਰਾਮ ਨਾਲ ਸਮਝ ਸਕਦਾ ਹੈ।
ਜਿਹੜੇ ਇਮੋਸ਼ਨਸ ਕੁੜੀਆਂ ਕੁੜੀਆਂ ਦੇ ਸਮਝ ਸਕਦੀਆਂ ਨਾ, ਕੋਈ ਹੋਰ ਨਹੀਂ ਸਮਝ ਸਕਦਾ।
ਕੁੜੀਆਂ ਸਮਝ ਸਕਦੇ ਆ, ਉਹ ਮੁੰਡੇ ਦੇ ਨਹੀਂ ਸਮਝ ਸਕਦੇ।
ਪਰ ਆਪਾਂ ਇਸ ਚੀਜ਼ ਵੱਲ ਜਾ ਹੀ ਨਹੀਂ ਰਹੇ। ਮੈਨੂੰ ਲੱਗਦਾ ਅੱਧੇ ਦੁੱਖ ਖਤਮ ਹੋ ਜਾਣਗੇ ਆਪਣੇ।
ਹਾਂ। ਤੇ ਇਸ ਚੀਜ਼ ਨੂੰ ਅਗਰ ਆਪਾਂ ਆਪਣਾ ਆਲੇ ਦੁਆਲੇ ਦਾ ਮਾਹੌਲ ਚੇਂਜ ਕਰਨਾ ਹੈ, ਇੱਕ ਚੇਂਜ ਲਿਆਉਣਾ, ਤੇ ਮੈਨੂੰ ਲੱਗਦਾ ਹੈ ਕਿ ਕੁੜੀਆਂ ਨੂੰ ਕੁੜੀਆਂ ਨੂੰ ਸਮਝਣ ਦੀ ਸਭ ਤੋਂ ਪਹਿਲਾਂ ਲੋੜ ਹੈਗੀ ਹੈ।
ਹੂੰ
ਔਰਤਾਂ ਹੀ ਅਗਰ ਔਰਤਾਂ ਨੂੰ ਸਮਝਣਗੀਆਂ ਤਾਂ ਮੈਨੂੰ ਲੱਗਦਾ ਚੇਂਜ ਲਿਆਉਣਾ ਬਹੁਤ ਈਜ਼ੀ ਹੋ ਜਾਊਗਾ, ਕਿਉਂਕਿ ਹਰ ਘਰ 'ਚ ਚੇਂਜ ਆਊਗਾ, ਹਰ ਘਰ ਤੋਂ ਬਾਹਰ ਜਿੱਦਾਂ ਚੇਂਜ ਜਾਊਗਾ ਉਹ ਆਪਾਂ ਇਮੈਜਿਨ ਕਰ
ਬਹੁਤ ਹੂੰ ਇਹੀ ਰਿਕੁਐਸਟ ਕਰਾਂਗੇ ਕਿ ਕੁੜੀਆਂ ਕੁੜੀਆਂ ਦੇ ਇਮੋਸ਼ਨ ਸਮਝਣ ਦੀ ਕੋਸ਼ਿਸ਼ ਜ਼ਰੂਰ ਸ਼ੁਰੂ ਕਰਨ, ਤਾਂ ਕਿ ਆਪਾਂ ਇਕਜੁੱਟ ਹੋ ਸਕੀਏ, ਪਿਆਰ ਵੰਡ ਸਕੀਏ ਤੇ ਸ਼ਾਇਦ ਆਪਣੇ ਜਿਹੜੇ ਛੋਟੇ-ਮੋਟੇ ਝਗੜੇ ਝਮੇਲੇ ਹੈਗੇ ਆ, ਛੋਟੇ-ਛੋਟੇ ਦੁੱਖ ਹੈ ਜਿਹੜੇ, ਉਹ ਇਸ ਤਰ੍ਹਾਂ ਹੀ ਖਤਮ ਹੋ ਜਾਣ, ਹਨਾ।
ਹਮ ਹਮ ਤੇ ਆਪਾਂ ਨੂੰ ਇੱਕ ਵਾਰ ਫੇਰ ਸੋਚਣ ਦੀ ਲੋੜ ਹੈ ਕਿ ਆਪਾਂ ਕਿ ਔਰਤਾਂ ਨੇ ਔਰਤਾਂ ਦੇ ਦੁਸ਼ਮਣ ਹੀ ਬਣੇ ਰਹਿਣਾ ਆ, ਜਾਂ ਆਪਾਂ ਇਸ ਤੇ ਇੱਕ ਸਟੈਪ ਅੱਗੇ ਜਾ ਕੇ ਚੇਂਜ ਲਿਆਉਣਾ ਹੈ।
ਆਪਾਂ ਨੂੰ ਦੁਸ਼ਮਣ ਨਹੀਂ, ਸਾਥੀ ਬਣਨਾ ਪਊਗਾ, ਹੈ ਨਾ।
ਸਾਥੀ ਬਣਨ ਦੀ ਲੋੜ ਹੈ।
ਆਪਾਂ ਸੋਚੀਏ ਕਿ ਆਪਾਂ ਸਾਥੀ ਵੀ ਤਾਂ ਬਣ ਸਕਦੇ ਹਾਂ, ਦੁਸ਼ਮਣ ਹੀ ਕਿਉਂ ਬਣੇ ਰਹਿਣਾ ਹੈ। ਇਹ ਕਹਾਵਤ ਆਪਾਂ ਅਗਲੀਆਂ ਜਨਰੇਸ਼ਨਸ ਲਈ ਚੇਂਜ ਕਰ ਸਕੀਏ ਕਿ ਔਰਤ ਔਰਤ ਦੀ ਦੁਸ਼ਮਣ ਨਹੀਂ ਹੁੰਦੀ,
ਔਰਤ ਔਰਤ ਦੀ ਸਾਥ ਸਾਥੀ ਹੁੰਦੀ ਹੈ।
ਸਹੇਲੀ ਹੁੰਦੀ ਹੈ, ਸਾਥੀ ਹੁੰਦੀ ਹੈ।